ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਾ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੀ ਬਾਣੀ ਚੱਲ ਰਹੀ ਹੈ। ਤੀਜੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਸ਼ੰਤ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਹ ਪਾਤਸ਼ਾਹ ਜੀ ਦੇ ਚਾਰ ਸੌ ਇਕਤਾਲੀ ਅੰਗ ਤੇ ਇਸ ਸ਼ੰਤ ਦੇ ਅਗਲੇ ਬੰਦ ਆਰੰਭ ਹੁੰਦੇ ਹਨ। ਆਓ ਸਤਿਗੁਰੂ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਬਚਨ ਕਰਦੇ ਹਨ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇਸ ਸ਼ੰਤ ਦੇ ਪੰਜਵੇਂ ਬੰਦ ਆਰੰਭ ਕਰਦੇ ਹੋਏ ਮਨ ਨੂੰ ਸੰਬੋਧਨ ਇਹ ਸ਼ਬਦ ਉਚਾਰਨ ਕਰਦੇ ਹਨ, ਬਚਨ ਕਰਦੇ ਹਨ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਪਾਤਸ਼ਾਹ ਜੀ ਕਹਿੰਦੇ, ਹੇ ਮਨਾ, ਤੂੰ ਜੋਤ ਸਰੂਪ ਹੈ, ਉਹ ਪਰਮਾਤਮਾ ਤੇਰੇ ਨਾਲ ਰਹਿੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਆਪਣੇ ਮੂਲ ਨੂੰ, ਮੁੱਢ ਨੂੰ, ਮੂਲ ਤੋਂ ਭਾਵ ਹੁੰਦਾ ਮੁੱਢ ਸਿਰਾ, ਮੂਲ ਨੂੰ ਪਰਮਾਤਮਾ ਨੂੰ ਪਛਾਣਨ ਦੀ ਕੋਸ਼ਿਸ਼ ਕਰ, ਕਿਉਂਕਿ ਉਹਦੇ ਵਿੱਚੋਂ ਇਹ ਆਤਮਾ ਦੀ ਵਥ ਹੈ। ਪਰਮਾਤਮਾ ਤੇ ਆਤਮਾ ਦਾ ਇਹ ਮਨੁੱਖਾ ਜਨਮ ਵਿੱਚ ਮਿਲਣ ਹੁੰਦਾ ਹੈ। ਪਰ ਮਨ ਜਿਹੜਾ ਹੈ ਉਹ ਸੰਸਾਰੀ ਮੋਹ ਦੇ ਵਿੱਚ ਫਸਿਆ ਹੋਇਆ, ਇਹ ਮਨ ਜਿਹੜਾ ਉਹ ਪਰਮਾਤਮਾ ਨਾਲੋਂ ਵਿਛੋੜਾ ਪਾ ਜਾਂਦਾ।
ਤੇ ਮਹਾਰਾਜ ਜੀ ਸਾਨੂੰ ਦੱਸਦੇ ਹਨ, ਇੱਥੇ ਮਨ ਨੂੰ ਸੰਬੋਧਨ ਕਰਦੇ ਹੋਏ ਸਾਨੂੰ ਉਪਦੇਸ਼ ਦਿੰਦੇ ਹਨ। ਕਹਿੰਦੇ ਮਨ ਜੋਤ ਸਰੂਪ ਹੈ, ਹੇ ਮਨਾ ਤੂੰ ਜੋਤ ਸਰੂਪ ਹੈ, ਆਪਣਾ ਮੂਲ ਉਹ ਪਰਮਾਤਮਾ ਨੂੰ ਪਛਾਣਨਾ ਕਰ। ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਮਹਾਰਾਜ ਜੀ ਕਹਿੰਦੇ ਹਰ ਜੀ ਪਰਮਾਤਮਾ ਹਰੀ ਪ੍ਰਭੂ ਤੇਰੇ ਨਾਲ ਰਹਿੰਦਾ। ਪਿਛਲੇ ਬੰਦ ਵਿੱਚ ਹੀ ਮਹਾਰਾਜ ਨੇ ਦੱਸਿਆ ਸੀ ਕੱਲ੍ਹ ਕਿ ਪਰਮਾਤਮਾ ਤੇ ਹਰ ਵਕਤ ਤੇਰੇ ਨਾਲ ਹੈ, ਪਰ ਤੂੰ ਤੈਨੂੰ ਪਛਾਣ ਨਹੀਂ ਪਾਉਂਦਾ। ਮੱਧ ਵਿੱਚ ਉਹ ਸੰਸਾਰੀ ਮੋਹ ਵਿੱਚ ਜੁੜਿਆ ਰਹਿੰਦਾ, ਇਸ ਕਰਕੇ ਉਹਦੀ ਪਛਾਣ ਨਹੀਂ ਕਰ ਪਾਉਂਦਾ। ਤੇ ਤਾਂ ਹੀ ਮਹਾਰਾਜ ਕਹਿ ਰਹੇ ਹਨ, ਮਨ ਨੂੰ ਸੰਬੋਧਨ ਕਰਦੇ ਹਨ, ਮਨ ਤੂੰ ਆਪਣਾ ਮੂਲ ਨੂੰ ਪਛਾਣਨਾ ਕਰ। ਤੇ ਮਹਾਰਾਜ ਜੀ ਕਹਿੰਦੇ ਪਰਮਾਤਮਾ ਪ੍ਰਭੂ ਤੇਰੇ ਨਾਲ ਵਸਦਾ, ਉਹ ਕਿਸ ਤਰ੍ਹਾਂ ਮਿਲੇਗਾ? ਮਹਾਰਾਜ ਜੀ ਕਹਿੰਦੇ ਗੁਰਮਤੀ, ਗੁਰੂ ਦੀ ਮੱਤ ਲੈ ਕੇ ਉਹ ਆਨੰਦ ਨੂੰ, ਉਹ ਰੰਗ ਨੂੰ ਮਨ ਨਾ ਕਰ। ਮੂਲ ਪਛਾਣ ਹੈ ਤਾਂ ਸਹੁ ਜਾਣ ਹੈ, ਮਰਨ ਜੀਵਨ ਕੀ ਸੋਝੀ ਹੋਈ। ਮਹਾਰਾਜ ਜੀ ਕਹਿੰਦੇ ਜੇ ਤੂੰ ਭਾਈ ਮੂਲ ਨੂੰ ਪਛਾਣੇਗਾ, ਹੇ ਮਨਾ, ਜੇ ਉਹਦੀ ਪਛਾਣ ਕਰ ਲੇਗਾ ਗੁਰੂ ਦੀ ਮੱਤ ਰਾਹੀਂ, ਤੇ ਮਹਾਰਾਜ ਜੀ ਕਹਿੰਦੇ ਤਾਂ ਹੀ ਸਹੁ ਜਾਣੇ, ਤਾਂ ਹੀ ਉਹ ਸਹੁ ਨੂੰ ਨਾ ਜਾਣਨੇਗਾ, ਤਾਂ ਹੀ ਉਹ ਪ੍ਰਮਾਤਮਾ ਨੂੰ, ਸ਼ਾਹੋ ਨੂੰ, ਪਰਮੇਸ਼ਰ ਨੂੰ ਜਾਣ ਪਾਏਗਾ। ਮਹਾਰਾਜ ਜੀ ਕਹਿੰਦੇ ਜੇ ਗੁਰੂ ਦੀ ਮੱਤ ਰਾਹੀਂ ਤੈਨੂੰ ਰੰਗ ਚੜ੍ਹ ਗਿਆ, ਹੇ ਮਨ, ਤਾਂ ਹੀ ਉਸ ਮੂਲ ਨੂੰ, ਸਾਹੋ ਨੂੰ ਜਾਣ ਲਵੇਂਗਾ ਤੇ ਤੇਰੇ ਮਰਨ ਅਤੇ ਜਿਉਣ ਦੀ ਸੋਝੀ ਆ ਜਾਵੇਗੀ, ਤੈਨੂੰ ਜਾਚ ਆ ਜਾਵੇਗੀ। ਮਰਨ ਜੀਵਨ ਕੀ ਸੋਝੀ ਹੋਈ, ਨਹੀਂ ਤਾਂ ਸੋਝੀ ਨਹੀਂ ਹੁੰਦੀ, ਸਾਨੂੰ ਅਕਲ ਨਹੀਂ ਹੁੰਦੀ, ਮਰਨ ਜੀਵਨ ਦੀ ਜਾਚ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਤੈਨੂੰ ਮਰਨਾ ਵੀ ਆ ਜਾਵੇਗਾ ਤੇ ਤੈਨੂੰ ਜਿਉਣਾ ਵੀ ਆ ਜਾਵੇਗਾ। ਆਤਮਾ ਪੱਖੋਂ ਆਤਮਿਕ ਮਰਨ ਦਾ ਸਾਨੂੰ ਪਤਾ ਨਹੀਂ ਕਿ ਆਤਮਾ ਕਿਸ ਤਰ੍ਹਾਂ ਮਰਦੀ ਹੈ ਤੇ ਕਿਸ ਤਰ੍ਹਾਂ ਜਿੰਦੀ ਹੁੰਦੀ ਹੈ। ਇਹ ਸੱਚਾ ਗੁਰੂ, ਗੁਰੂ ਦੀ ਮੱਤ ਲੈ ਕੇ ਹੀ ਮਹਾਰਾਜ ਜੀ ਕਹਿੰਦੇ ਗਿਆਨ ਹੁੰਦਾ ਹੈ, ਸੋਝੀ ਹੁੰਦੀ ਹੈ, ਜਾਚ ਹੁੰਦੀ ਹੈ, ਪਤਾ ਲੱਗਦਾ ਹੈ ਕਿ ਮਰਨ ਜੀਵਨ ਕੀ ਸੋਝੀ ਹੋਈ। ਕਿ ਮਹਾਰਾਜ ਜੀ ਕਹਿੰਦੇ ਮਾਂ ਮਨ ਹੈ ਨਾ ਜਿਹੜਾ ਫੁਰਨਿਆਂ ਵਿੱਚ ਮਰਦਾ ਹੈ, ਆਤਮਾ ਨੂੰ ਵੀ ਮਾਰ ਲੈਂਦਾ। ਤੇ ਜਦੋਂ ਗੁਰੂ ਸੋਝੀ ਬਖਸ਼ਦਾ ਹੈ ਨਾ, ਫਿਰ ਇਹ ਆਤਮਾ ਪੱਖੋਂ ਸਰਜੀਤ ਹੁੰਦਾ, ਫਿਰ ਜਿਉਣਾ ਹੁੰਦਾ ਆਤਮਾ ਦਾ। ਇਹਨੂੰ ਕਹਿੰਦੇ ਜੇ ਮਰਨ ਜੀਵਨ ਕੀ ਸੋਝੀ ਹੋਈ। ਮਹਾਰਾਜ ਜੀ ਕਹਿੰਦੇ ਮਰਨਾ ਤੇ ਜਿਉਣਾ ਆ ਜਾਵੇਗਾ, ਆਤਮਾ ਪੱਖੋਂ ਮਰਨਾ ਤੇ ਆਤਮਾ ਪੱਖੋਂ ਜਿਉਣਾ ਸਰਜੀਤ ਹੋ ਜਾਵੇਗਾ। ਗੁਰ ਪ੍ਰਸਾਦੀ ਏਕੋ ਜਾਣ ਹੈ ਤਾਂ ਦੂਜਾ ਭਉ ਨਾ ਹੋਈ। ਤੇ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦੀ ਤੋਂ ਭਾਵ ਕਿਰਪਾ, ਮਹਾਰਾਜ ਜੀ ਕਹਿੰਦੇ ਇੱਕੋ ਨੂੰ ਜਾਣ ਪਾਏਗਾ। ਗੁਰ ਕਿਰਪਾ ਕਰੇਗਾ ਜਦੋਂ ਸੱਚਾ ਗੁਰੂ ਕਿਰਪਾ ਧਾਰੇਗਾ ਤੇ ਇੱਕੋ ਦੇ ਨਾਲ ਤੂੰ ਜਾਣ ਪਛਾਣ ਕਰ ਲਵੇਂਗਾ, ਦੂਜਾ ਭਉ ਨਾ ਹੋਈ। ਮਹਾਰਾਜ ਜੀ ਕਹਿੰਦੇ ਫਿਰ ਦੂਜਾ ਭਉ ਮਿਟ ਜਾਵੇਗਾ। ਸੰਸਾਰੀ ਮੋਹ ਦਾ ਜਿਹੜਾ ਮਹਾਰਾਜ ਜੀ ਕਹਿੰਦੇ ਵਾਰ-ਵਾਰ ਮਨ ਭਉ ਪੈਦਾ ਕਰਦਾ ਸੰਸਾਰੀ ਫੁਰਨੇ, ਮਹਾਰਾਜ ਜੀ ਕਹਿੰਦੇ ਉਹਨੂੰ ਮਿਟਾ ਦੇਵੇਗਾ ਸੱਚਾ ਗੁਰੂ। ਜਦੋਂ ਗੁਰੂ ਨੇ ਕਿਰਪਾ ਧਾਰਤੀ, ਉਹਨੂੰ ਜਾਣ ਲਿਆ, ਮਹਾਰਾਜ ਜੀ ਕਹਿੰਦੇ ਮਨ ਦੇ ਉੱਤੇ ਉਹਦਾ ਅਸਰ ਭਾਵ ਖਤਮ ਹੋ ਜਾਵੇਗਾ। ਇੱਕੋ ਨਾਲ ਹੀ ਫਿਰ ਪ੍ਰੇਮ, ਇੱਕੋ ਨਾਲ ਹੀ ਮਹਾਰਾਜ ਜੀ ਕਹਿੰਦੇ ਰਿਸ਼ਤਾ ਬਣੇਗਾ, ਫਿਰ ਦੁਨੀਆ ਦਾ ਭਾਅ ਲਹਿ ਜਾਵੇਗਾ। ਮਨ ਸ਼ਾਂਤ ਆਈ ਵੱਜੀ ਵਧਾਈ ਤਾਂ ਹੋਆ ਪਰਵਾਨ। ਫਿਰ ਆਉਣਾ ਪਿਆਰਿਓ ਮਨ ਸ਼ਾਂਤੀ ਦੇ ਵਿੱਚ। ਮਹਾਰਾਜ ਜੀ ਕਹਿੰਦੇ ਫਿਰ ਜਦੋਂ ਗੁਰ ਕਿਰਪਾ ਧਾਰ ਦੇਵੇਗਾ, ਤੂੰ ਜਾਣ ਲਵੇਂਗਾ, ਦੂਜਾ ਭਉ ਅੰਦਰੋਂ ਖਤਮ ਕਰ ਦੇਵੇਗਾ ਮਾਲਕ। ਮਹਾਰਾਜ ਜੀ ਕਹਿੰਦੇ ਫਿਰ ਮਨ ਸ਼ਾਂਤ ਆਈ, ਮਨ ਸ਼ਾਂਤੀ ਵਿੱਚ ਟਿਕ ਜਾਵੇਗਾ, ਫਿਰ ਅੰਦਰ ਵਧਾਈ ਵੱਜੇਗੀ, ਖੁਸ਼ੀ ਦੇ ਵਾਜੇ ਵੱਜਣਗੇ, ਤਾਂ ਹੋਆ ਪਰਵਾਨ, ਤੂੰ ਫਿਰ ਪਰਵਾਨ ਹੋ ਜਾਵੇਂਗਾ, ਫਿਰ ਤੇਰਾ ਆਇਆ ਸਫਲ ਹੋ ਜਾਵੇਗਾ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਮਹਾਰਾਜ ਜੀ ਸ਼ਬਦ ਇਸ ਬੰਦ ਦੀ ਸਮਾਪਤੀ ਕਰਦੇ ਹੋਏ ਫਿਰ ਬਚਨ ਕਰਦੇ ਹਨ, ਕਹਿੰਦੇ ਮੈਂ ਨਾਨਕ ਕਹਿਣਾ ਕਰਦਾ ਹਾਂ, ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ। ਮਹਾਰਾਜ ਜੀ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ, ਆਪਣੇ ਮੂਲ ਨੂੰ ਗੰਢ ਭਾਵ ਨੂੰ ਪਛਾਣਨਾ ਕਰ। ਮਨ ਤੂੰ ਗਰਭ ਅਟਿਆ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ। ਮਨ ਤੂੰ ਗਰਭ ਅਟਿਆ ਗਰਭ ਲੱਦਿਆ ਜਾਏ। ਤੇ ਗਰਭ ਮਹਾਰਾਜ ਜੀ ਕਹਿੰਦੇ ਮਨਾ ਤੂੰ ਲਿਬੜਿਆ ਪਿਆ ਹਉਮੈ ਦੇ ਵਿੱਚ। ਗਰਭ ਗਰਭ ਕਹਿੰਦੇ ਹਨ ਹਉਮੈ ਨੂੰ। ਮਹਾਰਾਜ ਜੀ ਕਹਿੰਦੇ ਅਟਿਆ, ਤੂੰ ਗਰਭ ਅਟਿਆ ਪਿਆ ਹੈ। ਮਹਾਰਾਜ ਜੀ ਕਹਿੰਦੇ ਤੂੰ ਗਰਭ ਦੇ ਵਿੱਚ ਲਿਬੜਿਆ ਪਿਆ ਹੈ, ਹਉਮੈ ਦੇ ਵਿੱਚ ਤੂੰ ਲਿਬੜਿਆ ਪਿਆ ਹੈ ਮਨਾ, ਉਹ ਗਰਭ ਨੂੰ ਕਿਵੇਂ ਤਿਆਗੇਗਾ? ਗਰਭ ਲੱਦਿਆ ਪਿਆ ਹੈ, ਗਰਭ ਦੇ ਨਾਲ ਲਿਬੜਿਆ ਪਿਆ ਹੈ। ਤੇ ਮਾਇਆ ਮੋਹਣੀ ਮੋਇਆ, ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਮਾਇਆ ਮੋਹਣੀ ਮੋਇਆ ਫਿਰ ਫਿਰ ਜੂਨੀ ਭਾਵ ਹੈ। ਮਹਾਰਾਜ ਜੀ ਕਹਿੰਦੇ ਮਾਇਆ ਦੇ ਨਾਲ ਤੂੰ ਮੋਹਿਤ ਹੋਇਆ ਪਿਆ ਹੈ ਮਨਾ, ਤੂੰ ਗਰਭ ਹੰਕਾਰ ਦੇ ਵਿੱਚ ਲਿਬੜਿਆ ਪਿਆ ਹੈ। ਤੇ ਮਹਾਰਾਜ ਜੀ ਕਹਿੰਦੇ ਮਾਇਆ ਦੇ ਵਿੱਚ ਮੋਹਿਆ ਪਿਆ ਫਿਰ ਫਿਰ ਜੂਨੀ ਭਾਵ ਹੈ। ਕਹਿੰਦੇ ਫਿਰ ਤੈਨੂੰ ਜੂਨਾਂ ਵਿੱਚ ਪਾਉਣਾ ਪੈਣਾ।
ਮਾਇਆ ਮੋਹਣੀ ਮੋਹਿਆ, ਇਹ ਮੋਹਣੀ ਹੈ ਮਾਇਆ ਸੰਸਾਰ ਨੂੰ ਮੋਹਿਤ ਕਰਦੀ ਹੈ। ਇਹ ਮੋਹਣੀ ਮਾਇਆ ਦੇ ਵਿੱਚ ਹੀ ਅਸੀਂ ਫਸੇ ਰਹਿੰਦੇ ਹਾਂ। ਮਹਾਰਾਜ ਜੀ ਇੱਥੇ ਵੀ ਬਚਨ ਕਰਦੇ ਹਨ ਤੀਜੇ ਪਾਤਸ਼ਾਹ ਜੀ, ਪਿੱਛੇ ਸ਼ਬਦਾਂ ਵਿੱਚ ਵੀ ਮਹਾਰਾਜ ਦੇ ਬਚਨ ਹਨ, ਸ਼ਲੋਕਾਂ ਵਿੱਚ, ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚ ਨਾਮ ਚਿਤ ਲਾਇਆ। ਉੱਥੇ ਵੀ ਮਹਾਰਾਜ ਜੀ ਕਹਿੰਦੇ ਦੰਦਾਂ ਤੋਂ ਬਿਨਾਂ ਮੋਹਣੀ ਮਾਇਆ ਖਾਈ ਜਾਂਦੀ ਹੈ। ਕਹਿੰਦੇ ਕੋਈ ਵਿਰਲਾ ਗੁਰਮੁਖ ਹੈ ਜਿਹੜਾ ਇਹਦੇ ਪ੍ਰਭਾਵ ਤੋਂ ਬਚ ਜਾਂਦਾ ਹੈ, ਨਹੀਂ ਤਾਂ ਮਨਮੁਖਾਂ ਨੂੰ ਤੇ ਖਾਈ ਜਾਂਦੀ ਹੈ। ਫਿਰ ਫਿਰ ਜੂਨੀ ਭਾਵ ਹੈ। ਮਹਾਰਾਜ ਜੀ ਕਹਿੰਦੇ ਭੌਂਦਾ ਫਿਰੇਗਾ ਜੂਨਾਂ ਦੇ ਵਿੱਚ, ਤੇਰੀ ਆਤਮਾ ਨੂੰ ਭੌਣਾ ਪਏਗਾ। ਗਰਭ ਲਾਦਾ ਜਾਹੇ ਮੁਗਧ ਮਨ ਅੰਤ ਗਿਆ ਪਛਤਾਵੇ। ਤੇ ਮਹਾਰਾਜ ਜੀ ਫਿਰ ਬਚਨ ਕਰਦੇ ਨੇ, ਕਹਿੰਦੇ ਗਰਭ ਲੱਗਾ ਨਾ ਤੈਨੂੰ, ਹਉਮੈ ਲੱਗੀ ਪਈ ਹੈ, ਹੁਰਮੇ ਦੇ ਵਿੱਚ ਜਕੜਿਆ ਪਿਆ, ਮੁਗਧ ਤੋਂ ਭਾਵ ਮੂਰਖ ਮਨਾ, ਇਹ ਹਉਮੈ ਦੇ ਵਿੱਚ ਤੂੰ ਫਸਿਆ ਪਿਆ, ਅੰਤ ਗਿਆ ਪਛਤਾਏ, ਤੈਨੂੰ ਅੰਤ ਵੇਲੇ ਪਛਤਾਣਾ ਪੈਣਾ। ਸਾਰੀ ਜ਼ਿੰਦਗੀ ਸਰੀਰ ਦੇ ਵਿੱਚ ਮਨ ਪਿਆ ਹਉਮੈ ਕਰੀ ਜਾਂਦਾ, ਤੇ ਮਨੁੱਖ ਜਿਹੜਾ ਮਨ ਦੇ ਪਿੱਛੇ ਦੌੜਿਆ ਫਿਰਦਾ, ਜਿਵੇਂ ਇੱਕ ਬਾਂਦਰ ਤਮਾਸ਼ਗੀ ਜਿਹੜਾ ਉਹ ਬਾਂਦਰ ਇੱਕ ਮਾਲਕ ਦੇ ਹੁਕਮ ਦੇ ਵਿੱਚ ਟੱਪਦਾ ਨੱਚਦਾ ਹੈ ਨਾ, ਇਸੇ ਤਰ੍ਹਾਂ ਹੀ ਸਾਡਾ ਮਨ ਜਿਹੜਾ ਉਹ ਸਾਨੂੰ ਨਚਾਉਂਦਾ ਫਿਰਦਾ। ਸਾਡਾ ਸਰੀਰ ਮਨ ਦੇ ਪਿੱਛੇ ਹੀ ਨੱਚਦਾ ਫਿਰਦਾ, ਕਦੀ ਕਿੱਧਰ ਮਨ ਪਹੁੰਚ ਜਾਂਦਾ। ਫੁਰਨਿਆਂ ਦੀ ਪੂਰਤੀ ਕਰਕੇ ਅਸੀਂ ਦੌੜੇ ਫਿਰਦੇ ਹਾਂ, ਨੱਚਦੇ ਫਿਰਦੇ ਹਾਂ, ਤੇ ਮਨ ਨੂੰ ਟਿਕਾਈ ਨਹੀਂ ਹੈ, ਸ਼ਾਂਤੀ ਨਹੀਂ ਹੈ। ਇਹ ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਮਨ ਤੂੰ ਗਰਭ, ਇੱਥੇ ਵੀ ਮਹਾਰਾਜ ਜੀ ਕਹਿੰਦੇ ਗਰਭ ਦੇ ਨਾਲ ਹਉਮੈ ਨਾਲ ਤੂੰ ਲਿਬੜਿਆ ਪਿਆ, ਅੰਤ ਦੇ ਵੇਲੇ ਮਹਾਰਾਜ ਜੀ ਕਹਿੰਦੇ ਤੇਰੇ ਕੋਲ ਸਮਾਂ ਨਹੀਂ ਹੋਣਾ, ਪਛਤਾਣ ਤੋਂ ਬਿਨਾਂ ਕੁਛ ਵੀ ਬਚਣਾ ਨਹੀਂ। ਕਿਉਂਕਿ ਜਦੋਂ ਪਿਆਰਿਓ ਸਮਾਂ ਖੁੰਝ ਜਾਵੇ, ਸਵਾਸ ਬਾਕੀ ਨਾ ਹੋਣ, ਫਿਰ ਮਨੁੱਖ ਨੂੰ ਪਤਾ ਲੱਗਦਾ ਉਸ ਵੇਲੇ ਪਛਤਾਣ ਤੋਂ ਬਿਨਾਂ ਕੁਝ ਮਿਲਦਾ ਨਹੀਂ। ਹੰਕਾਰ ਤ੍ਰਿਸ਼ਨਾ ਲੋਭ ਲਾਗਾ, ਬਿਰਥਾ ਜਨਮ ਗਵਾਵੇ ਹੈ। ਮਹਾਰਾਜ ਜੀ ਕਹਿੰਦੇ ਹੰਕਾਰ ਤ੍ਰਿਸ਼ਨਾ ਦੇ ਵਿੱਚ ਫਸਿਆ ਫਿਰਦਾ ਹੈ, ਰੋਗ ਤੈਨੂੰ ਲੱਗਾ ਪਿਆ। ਹੰਕਾਰ ਤ੍ਰਿਸ਼ਨਾ ਰੋਗ ਲਾਗਾ, ਇਹ ਵੱਡਾ ਰੋਗ ਹੈ ਪਿਆਰਿਓ ਹੰਕਾਰ ਤੇ ਤ੍ਰਿਸ਼ਨਾ ਦਾ। ਇਹਦੇ ਤੋਂ ਅਸੀਂ ਨਹੀਂ ਬਚ ਪਾਉਂਦੇ। ਸੰਸਾਰ ਦੇ ਰੋਗਾਂ ਤੋਂ ਤਾਂ ਅਸੀਂ ਲਈ ਜਾਂਦੇ ਹਾਂ ਦਵਾਈਆਂ, ਜੜੀਆਂ ਬੂਟੀਆਂ, ਕਰਮ ਰੋਗ ਹਨ ਉਹਦੇ ਵਿੱਚ ਅਸੀਂ ਫਸੇ ਹਾਂ, ਪਰ ਇੱਥੇ ਮਨ ਸਾਡਾ ਵੱਡੇ ਰੋਗਾਂ ਵਿੱਚ ਫਸਿਆ ਪਿਆ, ਹੰਕਾਰ ਤ੍ਰਿਸ਼ਨਾ ਦੀ ਅੱਗ ਵਿੱਚ ਜਲਦਾ ਸੜਦਾ, ਰੋਗ ਲੱਗਾ। ਮਹਾਰਾਜ ਜੀ ਕਹਿੰਦੇ ਬਿਰਥਾ ਜਨਮ ਗਵਾਏ। ਇਹਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਬਿਰਥਾ ਜਨਮ ਗਵਾਚ ਜਾਂਦਾ। ਮਨਮੁਖ ਮੁਗਧ ਚੇਤੇ ਨਾਹੀ ਅੰਤ ਅੱਗੇ ਗਿਆ ਪਛਤਾਵੇ।
ਫਿਰ ਮਹਾਰਾਜ ਜੀ ਦੱਸਦੇ ਹਨ, ਕਹਿੰਦੇ ਭਾਈ ਮਨ ਮਨਮੁਖ ਮੁਗਧ ਚੇਤੈ ਨਾਹੀ। ਕਹਿੰਦੇ ਮਨਮੁਖ ਜਿਹੜਾ ਮਨੁੱਖ ਹੈ, ਮਨ ਦੀ ਮਰਜ਼ੀ ਨਾਲ ਉਹਨੂੰ ਚੇਤੇ ਨਹੀਂ ਕਰਦਾ। ਇਹ ਮੁਗਧ ਮਨਮੁਖ ਮੂਰਖ ਆਦਮੀ, ਉਹਨੂੰ ਚੇਤੇ ਕਰ। ਮਹਾਰਾਜ ਜੀ ਕਹਿੰਦੇ ਉਹਦਾ ਚੇਤਨ ਕਰ, ਚੇਤੇ ਨਾਹੀ ਅੱਗੇ ਗਿਆ ਪਛਤਾਏ। ਜੇ ਉਹਨੂੰ ਚੇਤੇ ਨਹੀਂ ਕਰੇਗਾ, ਉਹਨੂੰ ਚਿੱਤ ਵਿੱਚ ਨਹੀਂ ਵਸਾਏਗਾ, ਇਹ ਮੂਰਖ ਮਨਮੁਖ ਆਦਮੀ ਨਹੀਂ, ਅੱਗੇ ਤੈਨੂੰ ਪਛਤਾਣਾ ਪੈਣਾ। ਅੱਗੇ ਅਗਲੇ ਜਨਮ ਦੇ ਵਿੱਚ ਤੂੰ ਪਛਤਾਏਗਾ। ਫਿਰ ਤੇਰੀ ਆਤਮਾ ਜਦੋਂ ਇਸ ਸਰੀਰ ਵਿੱਚੋਂ ਵਿਛੋੜਾ ਪਾ ਗਈ, ਤੂੰ ਫਿਰ ਪਛਤਾਉਂਦਾ ਰਹੇਗਾ ਕਿ ਸਮਾਂ ਮਿਲਿਆ ਸੀ, ਅਵਸਰ ਮਿਲਿਆ ਸੀ, ਮੈਂ ਉਹ ਗਵਾ ਬੈਠਿਆ, ਗਵਾ ਬੈਠਾ। ਉਹ ਸਮਾਂ ਜਦੋਂ ਲੰਘ ਜਾਂਦਾ ਆਪਾਂ ਪਛਤਾਉਂਦੇ ਹਾਂ ਨਾ, ਯਾਰ ਉਹ ਸਮੇਂ ਆਹ ਕੰਮ ਕਰ ਲੈਂਦੇ ਠੀਕ ਸੀ, ਤੇ ਫਿਰ ਪਛਤਾਣਾ ਹੀ ਮਿਲਦਾ, ਕਿਉਂਕਿ ਉਹ ਕੰਮ ਹੋ ਨਹੀਂ ਸਕਦਾ। ਪਿਛਲੇ ਬੀਤੇ ਸਮੇਂ ਵਿੱਚ ਅਸੀਂ ਥੋੜ੍ਹਾ ਜਾ ਸਕਦੇ ਹਾਂ, ਜਿਹੜੇ ਲੰਘ ਚੁੱਕਾ ਸਮਾਂ ਗੁਜ਼ਰ ਚੁੱਕਾ ਉਹ ਭੂਤਕਾਲ ਬਣ ਗਿਆ, ਉਹਦੇ ਵਿੱਚ ਅਸੀਂ ਨਹੀਂ ਜਾ ਸਕਦੇ, ਉਹਦਾ ਪਛਤਾਵਾ ਹੀ ਸਾਨੂੰ ਹੰਢਾਉਣਾ ਪੈਂਦਾ। ਪਰ ਜਿਹੜਾ ਸਮਾਂ ਕੋਲ ਹੈ ਉਹਦੇ ਵਿੱਚ ਅਸੀਂ ਇਹ ਗਲਤੀ ਨੂੰ ਸੁਧਾਰ ਸਕਦੇ ਹਾਂ, ਸਮੇਂ ਦੀ ਸੰਭਾਲ ਕਰ ਸਕਦੇ ਹਾਂ। ਤੇ ਮਹਾਰਾਜ ਜੀ ਵੀ ਸਾਨੂੰ ਇਹੀ ਕੁਝ ਦੱਸਦੇ ਹਨ, ਕਹਿੰਦੇ ਭਾਈ ਮਨਮੁਖ ਮੁਗਧ ਅਚੇਤੇ ਨਾਹੀ ਅੱਗੇ ਗਿਆ ਪਛਤਾਵੈ। ਮਹਾਰਾਜ ਜੀ ਕਹਿੰਦੇ ਅੱਗੇ ਤਾਂ ਫਿਰ ਜੂਨਾਂ ਵਿੱਚ ਪਛਤਾਣਾ ਪੈਣਾ। ਇਉਂ ਕਹੈ ਨਾਨਕ ਮਨ ਤੂੰ ਗਰਭ ਅਟਿਆ ਗਰਭ ਲੱਦਿਆ ਜਾਵੇ। ਫਿਰ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਉਹੀ ਸਮਝਾਉਂਦੇ ਨੇ, ਇਉਂ ਕਹੇ ਨਾਨਕ, ਮੈਂ ਕਹਿਣਾ ਕਰਦਾ। ਮਹਾਰਾਜ ਜੀ ਕਹਿੰਦੇ ਮਨ ਤੂੰ ਗਰਭ ਅਟਿਆ, ਤੂੰ ਗਰਭ ਇਕੱਠਾ ਕੀਤਾ ਹੰਕਾਰ, ਗਰਭ ਲੱਦਿਆ ਜਾਵੇ। ਮਹਾਰਾਜ ਜੀ ਕਹਿੰਦੇ ਨਾਲ ਹੀ ਲੈ ਜਾਵੇਂਗਾ, ਜਦੋਂ ਜਾਏਗਾ ਇਹ ਤੇਰੇ ਨਾਲ ਹੀ, ਇਹਨੂੰ ਇਹਦਾ ਭਾਰ, ਇਹਦੀ ਪੰਡ ਚੁੱਕਣੀ ਪੈਣੀ ਹੈ, ਨਹੀਂ ਤਾਂ ਇਹ ਹੰਕਾਰ ਜਿਹੜਾ ਅਟਿਆ ਤੂੰ ਇਕੱਠਾ ਕੀਤਾ ਇਹਨਾਂ ਨੂੰ ਛੱਡ ਦੇਵੇ, ਤਿਆਗ ਦੇ, ਵਿਸਾਰ ਦੇ ਇਹਨੂੰ। ਮਹਾਰਾਜ ਜੀ ਕਹਿੰਦੇ ਛੱਡ ਦੇ ਹਉਮੈ ਨੂੰ, ਹੰਕਾਰ ਨੂੰ, ਤ੍ਰਿਸ਼ਨਾ ਨੂੰ ਛੱਡ ਦੇ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਨੂੰ ਧਿਆਉਣਾ ਕਰ, ਉਹਨੂੰ ਜਪਣਾ ਕਰ, ਜਿਹਦੇ ਨਾਲ ਇਹ ਸੰਸਾਰ ਭਵ ਸਾਗਰ ਤੋਂ ਤੇਰਾ ਪਾਰ ਉਤਾਰਾ ਹੋ ਜਾਵੇਗਾ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਪਛਤਾਣਾ ਹੀ ਪੈਣਾ ਫਿਰ। ਇਹ ਭਾਈ ਇਹ ਅੱਜ ਦੇ ਬੰਦ ਮਹਾਰਾਜ ਜੀ ਦੋ ਸੰਪੂਰਨ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇਹ ਮਨ ਨੂੰ ਸੰਬੋਧਨ ਸ਼ਬਦ ਹਨ ਸ਼ੰਤ। ਇਸ ਸ਼ੰਤ ਦੇ ਵਿੱਚ ਮਹਾਰਾਜ ਜੀ ਸਾਨੂੰ ਸੰਬੋਧਨ ਕਰਦੇ ਹਨ। ਮਹਾਰਾਜ ਜੀ ਮਹਾਰਾਜ ਜੀ ਸਾਨੂੰ ਆਵਾਜ਼ ਮਾਰ ਕੇ ਦੱਸਦੇ ਹਨ, ਸੁਚੇਤ ਕਰਦੇ ਹਨ ਕਿ ਇਹ ਮਨ ਤੂੰ ਸੁਚੇਤ ਹੋ ਜਾ ਹੇ ਮਨੁੱਖ, ਕਿਉਂਕਿ ਅੱਗੇ ਫਿਰ ਪਛਤਾਣ ਤੋਂ ਬਿਨਾਂ ਕੁਝ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਨਹੀਂ ਹੁੰਦੀ। ਜਦੋਂ ਸਮਾਂ ਉਦੋਂ ਹੀ ਅਸੀਂ ਜੇ ਸੁਚੇਤ ਹੋ ਜਾਵੀਏ ਤੇ ਮਹਾਰਾਜ ਜੀ ਕਹਿੰਦੇ ਫਿਰ ਪ੍ਰਾਪਤੀ ਕਰ ਸਕਦੇ ਹਾਂ। ਇਹ ਸ਼ਬਦਾਂ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।